ਆਪਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਵੱਲ 100% ਧਿਆਨ ਦੇਣਾ ਪੈਣਾ, ਪਿਆਰ ਦੇਣਾ ਪੈਣਾ।
ਹਾਂਜੀ।
ਜਿਸ ਦਿਨ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਬਣ ਗਿਆ ਨਾ, ਫਿਰ ਗੁਰੂ ਸਾਹਿਬ ਅਗਵਾਈ ਕਰਦੇ ਆ ਤੇ ਸਾਧੂ ਕੋਲ ਭੇਜਦੇ ਆ। ਪਰ ਇਹ ਵੀ ਚੇਤਾ ਰੱਖਣਾ, ਕਿਸੇ ਸ਼ਾਇਰ ਨੇ ਬਹੁਤ ਸੋਹਣਾ ਕਿਹਾ, ਕਹਿੰਦੇ ਮਤ ਤੂੰ ਮਾਣ ਕਰੀਂ ਵੀ ਮੈਂ ਜਗ੍ਹਾ ਜਗ੍ਹਾ ਤੇ ਭਟਕ ਕੇ ਨਹੀਂ ਆਇਆ, ਮੈਂ ਉੱਥੇ ਵੀ ਗਿਆ ਧੋਖਾ ਹੋ ਗਿਆ, ਉੱਥੇ ਵੀ ਸਾਧੂ ਪੂਰਾ ਨਹੀਂ ਨਿਕਲਿਆ, ਉੱਥੇ ਵੀ ਨਿਕਲਿਆ।
ਜੀ। ਹਾਂਜੀ।
ਕਹਿੰਦੇ ਅਸਲੀਅਤ ਤੇ ਤੈਨੂੰ ਭੁੱਖ ਹੀ ਨਹੀਂ ਸੀ।
waheguru.
ਭੁੱਖ ਵਾਲਾ ਤੇ ਬੰਦਾ ਬਹਿ ਨਹੀਂ ਸਕਦਾ, ਉਹਨੇ ਤੇ ਇੱਥੋਂ ਨਹੀਂ ਖੈਰ ਪਈ ਤੇ ਅੱਗੇ ਤੇ ਅੱਗੇ ਜਾਣਾ।
ਹਾਂਜੀ।
ਜਿਸ ਦਿਨ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜਿੰਨੀ ਕੁ ਸਾਡੀ ਕੋਸ਼ਿਸ਼ ਹੈ, ਪਿਆਰ ਪੈ ਜੇ ਤੇ ਸਤਿਗੁਰੂ ਪੂਰਾ ਸਾਡਾ ਉਹ ਅਗਵਾਈ ਕਰਦੇ ਨੇ।
ਹਾਂਜੀ।
ਸਤਿਗੁਰੂ ਜੀ ਨਾ ਫਿਰ ਸੋਝੀ ਪਾ ਦਿੰਦੇ ਨੇ ਵੀ ਇੱਥੇ ਹੁਣ ਇੰਨਾ ਕੁ ਠੀਕ ਆ, ਇਹਦੋਂ ਗਾਂਹ ਮਾਇਆ ਦਾ ਪਸਾਰਾ ਸ਼ੁਰੂ ਹੋਣ ਲੱਗਾ, ਮੈਂ ਕਦਮ ਪਿੱਛੇ ਹਟਾ ਕੇ ਮਹਾਰਾਜ ਨੂੰ ਫਿਰ ਬੇਨਤੀ ਕਰਾਂ, ਸਤਿਗੁਰੂ ਜੀ ਸਹੀ ਗੁਰਮੁਖ ਪਿਆਰੇ ਮੇਲੋ।
ਵਾਹ।